ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ Gk Punjabikahaniya ਚੈਨਲ ਤੇ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਮੈਂ ਜਵਾਨ ਤੇ ਸੋਹਣੀ ਸੀ, ਮੈਨੂੰ ਹਰ ਕੋਈ ਪਸੰਦ ਕਰਦਾ ਸੀ। ਮੈਂ ਵੀ ਹਰ ਕਿਸੇ ਨੂੰ ਬੁਲਾ ਲੈਂਦੀ ਸੀ, ਕਿਉਂਕਿ ਮੈਨੂੰ ਵੀ ਗੱਲਾਂ ਕਰਨ ਦਾ ਬਹੁਤ ਚਸਕਾ ਜਿਹਾ ਪੈ ਗਿਆ ਸੀ। ਮੈਂ ਇਸ ਚਸਕੇ ਨੂੰ ਪੂਰਾ ਕਰਨ ਲਈ ਹਰ ਕਿਸੇ ਨਾਲ ਹੀ ਗੱਲ ਕਰਨ ਲਈ ਤਿਆਰ ਸੀ। ਮੈਂ ਮਸਾਂ ਬਾਰਾਂ ਪੜ੍ਹੀ ਸੀ ਤੇ ਮੰਮੀ ਨੇ ਬਹੁਤ ਜ਼ੋਰ ਲਾਇਆ ਸੀ ਕਿ ਪੜ੍ਹ ਲੈ, ਪੜ੍ਹਾਈ ਤੇਰੇ ਕੰਮ ਆਊਗੀ, ਪਰ ਕਿੱਥੇ, ਮੇਰਾ ਤਾਂ ਮਨ ਹੀ ਮਰ ਗਿਆ। ਮੈਂ ਤਾਂ ਪੜ੍ਹਾਈ ਕਰਕੇ ਖੁਸ਼ ਹੀ ਨਹੀਂ ਸੀ। ਮੈਨੂੰ ਤਾਂ ਬਸ ਫੋਨ ਚਾਹੀਦਾ ਹੁੰਦਾ ਸੀ ਗੱਲਾਂ ਮਾਰਨ ਨੂੰ। ਮੇਰੇ ਵੱਲੋਂ ਕਿਸੇ ਨੂੰ ਨਾਂਹ ਨਹੀਂ ਸੀ। ਮੈਂ ਹਰ ਕਿਸੇ ਨੂੰ ਆਪਣੇ ਜਾਲ ਵਿੱਚ ਫਸਾ ਲੈਂਦੀ ਸੀ। ਮੈਂ ਸੋਹਣੀ ਤੇ ਜਵਾਨ ਹੋਣ ਕਰਕੇ ਹਰ ਕੋਈ ਮੈਨੂੰ ਪਸੰਦ ਕਰਨ ਲੱਗ ਪਿਆ ਸੀ। ਮੁੰਡਾ ਤਾਂ ਕੀ, ਜਵਾਨ ਬੰਦੇ ਵੀ ਮੇਰੇ ਤੇ ਅੱਖ ਰੱਖਣ ਲੱਗ ਪਏ ਸੀ। ਜਿਨ੍ਹਾਂ ਦੇ ਬੱਚੇ ਚੌਦਾਂ ਚੌਦਾਂ ਸਾਲਾਂ ਦੇ ਹੋ ਗਏ ਸੀ, ਉਹ ਵੀ ਬੰਦੇ ਮੈਨੂੰ ਹੀ ਪਸੰਦ ਕਰਦੇ ਸੀ। ਪਰ ਮੇਰੀ ਮਨਮਰਜ਼ੀ ਹੁੰਦੀ ਸੀ ਕਿ ਮੈਂ ਕਿਸੇ ਨਾਪਸੰਦ ਬੰਦੇ ਦੇ ਨਾਲ ਆਪਣਾ ਮੇਲ ਨਹੀਂ ਰੱਖਦੀ ਸੀ। ਮੈਂ ਸਿਰਫ ਆਪਣੀ ਪਸੰਦ ਦੇ ਬੰਦਿਆਂ ਦੇ ਨਾਲ ਹੀ ਮੇਲ ਰੱਖਦੀ ਸੀ। ਮੇਰਾ ਕੋਈ ਪੱਕਾ ਫਰੈਂਡ ਨਹੀਂ ਸੀ ਜਿਹੜਾ ਮੇਰੇ ਨਾਲ ਵਿਆਹ ਕਰਵਾ ਲੈਂਦਾ। ਮੇਰੇ ਨਾਲ ਤਾਂ ਬਸ ਟਾਈਮ ਪਾਸ ਕਰਨ ਵਾਲੇ ਹੀ ਹੁੰਦੇ ਸੀ। ਉਹਨਾਂ ਨੂੰ ਵੀ ਆਪਣੀ ਹਵਸ ਨਾਲ ਹੀ ਮਤਲਬ ਸੀ ਤੇ ਮੈਨੂੰ ਵੀ ਆਪਣੇ ਮਨੋਰੰਜਨ ਦੇ ਨਾਲ ਹੀ ਮਤਲਬ ਹੁੰਦਾ ਸੀ। ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਸੀ। ਮੈਨੂੰ ਤਾਂ ਬਸ ਆਪਣੇ ਆਪ ਨਾਲ ਹੀ ਹੁੰਦਾ ਸੀ। ਮੇਰੀਆਂ ਕੋਈ ਖਾਸ ਪੱਕੀਆਂ ਸਹੇਲੀਆਂ ਵੀ ਨਹੀਂ ਸੀ। ਬਸ ਇੱਕੋ ਹੀ ਪੱਕੀ ਸਹੇਲੀ ਸੀ, ਉਹ ਸੀ ਸੀਤਾ। ਉਹ ਵੀ ਮੇਰੇ ਗੁਆਂਢ ਵਿੱਚ ਹੀ ਰਹਿੰਦੀ ਸੀ। ਉਹਦੇ ਨਾਲ ਮੈਂ ਹਰ ਗੱਲ ਸ਼ੇਅਰ ਵੀ ਕਰਦੀ ਸੀ ਤੇ ਉਹ ਵੀ ਮੇਰੀ ਹਰ ਗੱਲ ਤੇ ਪਰਦਾ ਰੱਖਦੀ ਸੀ। ਬਸ ਫਿਰ ਕੀ ਸੀ, ਮੈਂ ਆਪਣੇ ਮਨਪਸੰਦ ਦੇ ਬੰਦੇ ਦੇ ਨਾਲ ਉਹ ਸਭ ਕੁਝ ਕਰ ਵੀ ਲੈਂਦੀ ਸੀ ਤੇ ਖੁਸ਼ ਹੋ ਜਾਂਦੀ ਸੀ ਤੇ ਅਗਲਾ ਵੀ ਖੁਸ਼ ਹੋ ਕੇ ਜਾਂਦਾ ਸੀ। ਇਹਦੇ ਨਾਲ ਹੀ ਮੈਨੂੰ ਕੁਝ ਪੈਸੇ ਵੀ ਦੇ ਕੇ ਜਾਂਦਾ ਸੀ। ਇਹਨਾਂ ਪੈਸਿਆਂ ਦੇ ਨਾਲ ਮੈਂ ਆਪਣੇ ਸਕੂਲ ਜਾਣ ਦਾ ਬੱਸ ਕਿਰਾਇਆ ਲਗਾਉਂਦੀ ਸੀ। ਇਹਦੇ ਨਾਲ ਹੀ ਆਪਣੇ ਮਨਪਸੰਦ ਦੀਆਂ ਚੀਜ਼ਾਂ ਖਰੀਦਦੀ ਹੁੰਦੀ ਸੀ। ਮੇਰੇ ਕੋਲ ਕਾਫੀ ਪੈਸੇ ਹੁੰਦੇ ਸੀ ਤੇ ਕਲਾਸ ਦੀਆਂ ਕੁੜੀਆਂ ਮੈਨੂੰ ਕਹਿੰਦੀਆਂ ਸੀ ਕਿ ਨੀਰੂ, ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆਉਂਦੇ ਆ ਤੇ ਇਹ ਚੀਜ਼ਾਂ ਵੀ ਕਿੱਥੋਂ ਤੂੰ ਖਰੀਦ ਲੈਂਦੀ ਹੈ? ਤੇਰੇ ਮਾਂ ਪਿਓ ਤੈਨੂੰ ਇੰਨੇ ਪੈਸੇ ਕਿੱਥੋਂ ਦੇ ਦਿੰਦੇ ਆ? ਜਦ ਕਿ ਮੇਰਾ ਪਿਓ ਇਸ ਦੁਨੀਆ ਤੇ ਨਹੀਂ ਸੀ। ਬਸ ਮੇਰੀ ਮਾਂ ਸੀ ਤੇ ਮੇਰਾ ਭਾ ਭਰਾ ਬਾਹਰਲੇ ਦੇਸ਼ ਗਿਆ ਸੀ। ਇੱਕ ਭੈਣ ਸੀ, ਉਹ ਵਿਆਹੀ ਹੋਈ ਸੀ। ਬਸ ਮੈਂ ਕੁਆਰੀ ਰਹਿੰਦੀ ਸੀ ਤੇ ਮੇਰੀ ਮਾਂ ਕਹਿੰਦੀ ਸੀ ਕਿ ਤੂੰ ਪਲੱਸ ਟੂ ਕਰਨ ਤੋਂ ਬਾਅਦ ਤੈਨੂੰ ਵੀ ਚੰਗਾ ਮੁੰਡਾ ਦੇਖ ਕੇ ਵਿਆਹ ਹੀ ਦੇਣਾ ਤੇ ਆਪਣੀ ਨੂੰਹ ਲੈ ਕੇ ਆਉਂਗੀ ਫਿਰ ਤੇ ਆਪਣੇ ਪੋਤੇ ਪੋਤੀਆਂ ਵਿੱਚ ਖੁਸ਼ ਰਹੂੰਗੀ। ਮੈਂ ਉਹਨੂੰ ਕਹਿੰਦੀ ਸੀ ਕਿ ਹਾਂ ਹਾਂ, ਬਸ ਮੈਨੂੰ ਵਿਆਹ ਕੇ ਮੇਰਾ ਫਾਹਾ ਵੱਢ ਦੇ, ਫਿਰ ਤੂੰ ਵਿਹਲੀ ਹੋ ਕੇ ਰਹੀਂ। ਮੇਰੀ ਮਾਂ ਕਦੀ-ਕਦੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲਈ ਵੀ ਚਲੇ ਜਾਂਦੀ ਸੀ।
ਮੈਂ ਉਹਨੂੰ ਕੰਮ ਕਰਨ ਲਈ ਨਹੀਂ ਕਹਿੰਦੀ ਸੀ, ਪਰ ਮੇਰੇ ਕੋਲ ਪੈਸੇ ਹੁੰਦੇ ਸੀ ਘਰ ਦਾ ਖਰਚਾ ਕਰਨ ਦੇ ਲਈ ਵੀ ਮੈਂ ਇਹ ਪੈਸੇ ਵਰਤ ਲੈਂਦੀ ਸੀ। ਮੇਰੀ ਮਾਂ ਨੇ ਕਦੀ ਮੈਨੂੰ ਪੁੱਛਿਆ ਤੱਕ ਨਹੀਂ ਸੀ ਕਿ ਨੀਰੂ, ਤੇਰੇ ਕੋਲ ਇਹ ਪੈਸੇ ਕਿੱਥੋਂ ਆਉਂਦੇ ਆ। ਉਹਨੂੰ ਪਤਾ ਸੀ ਕਿ ਮੇਰਾ ਇੱਕ ਬੁਆਏਫਰੈਂਡ ਆ ਤੇ ਮੈਂ ਉਹਦੇ ਨਾਲ ਗੱਲਬਾਤ ਕਰਦੀ ਆ, ਉਹੀ ਮੈਨੂੰ ਪੈਸੇ ਦਿੰਦਾ ਹੋਊਗਾ। ਪਰ ਮੈਂ ਤੇ ਮਾਂ ਨੂੰ ਝੂਠ ਬੋਲਿਆ ਹੋਇਆ ਸੀ। ਮੇਰੀ ਮਾਂ ਕਹਿੰਦੀ ਸੀ ਕਿ ਜੇ ਤੈਨੂੰ ਮੁੰਡਾ ਪਸੰਦ ਆ ਤਾਂ ਤੂੰ ਉਹਦੇ ਨਾਲ ਹੀ ਵਿਆਹ ਕਰਵਾ ਲੈ। ਇਹ ਨਹੀਂ ਪਤਾ ਸੀ ਕਿ ਮੈਂ ਤਾਂ ਆਪਣੀ ਮਾਂ ਨੂੰ ਧੋਖਾ ਦਿੰਦੀ ਸੀ ਤੇ ਕਾਫੀ ਮੁੰਡਿਆਂ ਦੇ ਨਾਲ ਬਸ ਆਪਣੀ ਰੀਝ ਪੂਰੀ ਕਰ ਲੈਂਦੀ ਸੀ। ਭਰੀ ਜਵਾਨੀ ਦੇ ਵਿੱਚ ਮੈਨੂੰ ਚੰਗੇ ਮਾੜੇ ਦਾ ਕੁਝ ਵੀ ਨਹੀਂ ਸੀ ਪਤਾ। ਬਸ ਮੈਨੂੰ ਤਾਂ ਆਪਣੀ ਜਵਾਨੀ ਤੇ ਪੂਰਾ ਮਾਣ ਸੀ। ਮੇਰੀ ਫਿਗਰ ਇੰਨੀ ਸੋਹਣੀ ਸੀ ਕਿ ਸਾਰੇ ਵੇਖ ਕੇ ਹੈਰਾਨ ਹੋ ਜਾਂਦੇ ਸੀ। ਸਾਰੇ ਕਹਿ ਦਿੰਦੇ ਸੀ ਕਿ ਬਸ ਉਹੀ ਇੱਕ ਸੋਹਣੀ ਕੁੜੀ ਆ, ਬਾਕੀ ਤਾਂ ਕੋਈ ਹੋਰ ਹੈ ਹੀ ਨਹੀਂ, ਤੇ ਕੋਈ ਹੋਰ ਨੂੰ ਕੋਈ ਪਸੰਦ ਨਹੀਂ ਸੀ ਕਰਦਾ। ਮੇਰੇ ਤੇ ਹੀ ਸਾਰੇ ਮਰਦ ਅੱਖ ਰੱਖ ਲੈਂਦੇ ਸੀ। ਜੇ ਮੈਂ ਕਿਤੇ ਘੁੰਮਣ ਲਈ ਚਲੀ ਜਾਂਦੀ ਤਾਂ ਲੋਕ ਮੇਰੇ ਵੱਲ ਇੱਦਾਂ ਵੇਖਦੇ ਸੀ ਜਿੱਦਾਂ ਉਹਨਾਂ ਨੇ ਕਦੇ ਕੋਈ ਕੁੜੀ ਹੀ ਨਾ ਦੇਖੀ ਹੋਵੇ। ਸ਼ਹਿਰ ਦੇ ਸਰਕਾਰੀ ਸਕੂਲ ਵਿੱਚ ਪੜ੍ਹਦੀ ਸੀ ਤੇ ਪ੍ਰਾਈਵੇਟ ਬੱਸ ਤੇ ਸਕੂਲ ਜਾਂਦੀ, ਤੇ ਸਾਡਾ ਸਕੂਲ ਸ਼ਹਿਰ ਦੇ ਬਿਲਕੁਲ ਵਿੱਚ ਸੀ। ਬੱਸ ਵਿੱਚ ਵੀ ਕਾਫੀ ਮੁੰਡੇ ਹੁੰਦੇ ਸੀ, ਉਹਨਾਂ ਨੂੰ ਵੀ ਮੈਂ ਹੀ ਪਸੰਦ ਆਉਂਦੀ ਸੀ। ਹੋਰ ਵੀ ਕੁੜੀਆਂ ਹੁੰਦੀਆਂ ਸੀ, ਪਰ ਫਿਰ ਵੀ ਉਹ ਮੈਨੂੰ ਹੀ ਪਸੰਦ ਕਰਦੇ ਸੀ। ਉਹਨਾਂ ਨੂੰ ਲੱਗਦਾ ਸੀ ਕਿ ਮੈਂ ਹੀ ਸਭ ਤੋਂ ਸੋਹਣੀ ਆ, ਪਰ ਕੁੜੀਆਂ ਮੇਰੇ ਤੋਂ ਵੀ ਹੋਰ ਸੋਹਣੀਆਂ ਸੋਹਣੀਆਂ ਹੁੰਦੀਆਂ ਸੀ। ਫਿਰ ਵੀ ਮੁੰਡੇ ਮੈਨੂੰ ਹੀ ਪਸੰਦ ਕਰਦੇ ਸੀ। ਪਤਾ ਨਹੀਂ ਕਿਉਂ ਉਹਨਾਂ ਦੀ ਅੱਖ ਮੇਰੇ ਤੇ ਹੀ ਰਹਿੰਦੀ ਸੀ। ਇਹ ਸਭ ਨੂੰ ਪਤਾ ਸੀ ਕਿ ਮੈਂ ਕਿਸੇ ਨੂੰ ਨਾਂਹ ਨਹੀਂ ਕਰਦੀ, ਪਰ ਮੁੰਡੇ ਮੇਰੀਆਂ ਮਿੰਨਤਾਂ ਕਰਦੇ ਸੀ। ਉਹਨਾਂ ਨੂੰ ਮੈਂ ਕਦੀ ਨਾਂਹ ਨਹੀਂ ਕੀਤੀ ਸੀ। ਮੈਨੂੰ ਪੈਸੇ ਵੀ ਵੱਧ ਤੋਂ ਵੱਧ ਦਿੰਦੇ ਹੁੰਦੇ ਸੀ। ਮੈਂ ਤਾਂ ਬਸ ਸ਼ਕਲ ਦੀ ਹੀ ਸੋਹਣੀ ਰਹਿ ਗਈ ਸੀ, ਅੰਦਰੋਂ ਤਾਂ ਮੈਂ ਖੋਖਲੀ ਜਿਹੀ ਹੋ ਗਈ ਸੀ। ਕਦੀ-ਕਦੀ ਇੱਦਾਂ ਹੁੰਦਾ ਸੀ ਕਿ ਦਿਲ ਕਰਦਾ ਸੀ ਕਿ ਕਿਹੜੀ ਘੜੀ ਕਿਸੇ ਦੇ ਕੋਲ ਹੀ ਚਲੀ ਜਾਵਾਂ। ਰਾਤ ਨੂੰ ਤਾਂ ਇੰਨਾ ਮਨ ਬਹਿਕਦਾ ਸੀ ਕਿ ਕੋਈ ਮੁੰਡਾ ਹੁਣੇ ਆ ਕੇ ਮਿਲ ਜਾਵੇ, ਤੇ ਰਾਤ ਨੂੰ ਹੀ ਮੈਂ ਆਪਣੇ ਕਿਸੇ ਆਸ਼ਿਕ ਨੂੰ ਵੀ ਸੱਦ ਲੈਂਦੀ ਸੀ ਤੇ ਉਹਦੇ ਨਾਲ ਰਾਤ ਨੂੰ ਹੀ ਰੰਗ ਰਲੀਆਂ ਮਨਾਉਣ ਲੱਗ ਜਾਂਦੀ ਹੁੰਦੀ ਸੀ। ਮੈਨੂੰ ਕੋਈ ਕਹਿਣ ਵਾਲਾ ਨਹੀਂ ਸੀ। ਮੇਰੀ ਮਾਂ ਤੇ ਮੈਂ ਹੀ ਹੁੰਦੀਆਂ ਸੀ। ਮਾਂ ਦੂਸਰੇ ਕਮਰੇ ਵਿੱਚ ਪਈ ਹੁੰਦੀ ਸੀ। ਸਵੇਰ ਦੇ ਕੋਈ ਤਿੰਨ ਕੁ ਵਜੇ ਤੱਕ ਆਪਣਾ ਚਸਕਾ ਮੈਂ ਪੂਰਾ ਕਰ ਲੈਂਦੀ ਹੁੰਦੀ ਸੀ ਤੇ ਇਹ ਕੰਮ ਮੇਰੇ ਲਈ ਕੋਈ ਔਖਾ ਨਹੀਂ ਸੀ, ਨਾ ਹੀ ਮੈਨੂੰ ਕਿਸੇ ਦਾ ਕੋਈ ਡਰ ਸੀ। ਚਾਚੇ ਤਾਂ ਆਪੋ ਆਪਣੇ ਘਰਾਂ ਵਿੱਚ ਹੁੰਦੇ ਸੀ। ਉਹਨਾਂ ਨਾਲ ਮੇਰੀ ਬੋਲਚਾਲ ਵੀ ਘੱਟ ਹੀ ਸੀ, ਕਿਉਂਕਿ ਉਹਨਾਂ ਨੂੰ ਮੈਂ ਚੰਗੀ ਨਹੀਂ ਲੱਗਦੀ ਸੀ ਤੇ ਉਹ ਮੈਨੂੰ ਵੀ ਚੰਗੇ ਨਹੀਂ ਲੱਗਦੇ ਸੀ। ਇਸ ਕਰਕੇ ਮੈਂ ਤਾਂ ਬਸ ਆਪਣੀ ਮਨ-ਮਰਜ਼ੀ ਦੀ ਮਾਲਕ ਬਣ ਗਈ ਸੀ। ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਸੀ। ਮੈਂ ਬਸ ਆਪਣੀ ਮਸਤੀ ਵਿੱਚ ਰਹਿਣ ਲੱਗ ਪਈ ਸੀ। ਬੱਸ ਵਿੱਚ ਮੁੰਡਿਆਂ ਵੱਲ ਵੇਖ ਕੇ ਨੈਣ ਮਟੱਕਾ ਕਰਦੀ ਤੇ ਸਕੂਲ ਜਾ ਕੇ ਆਪਣੀਆਂ ਸਹੇਲੀਆਂ ਨੂੰ ਸਾਰੀਆਂ ਗੱਲਾਂ ਦੱਸਦੀ ਸੀ।
ਮੇਰੀ ਇੱਕ ਪੱਕੀ ਸਹੇਲੀ ਸੀਤਾ ਹਮੇਸ਼ਾ ਮੇਰੇ ਨਾਲ ਹੀ ਰਹਿੰਦੀ ਹੁੰਦੀ ਸੀ ਤੇ ਕਦੀ-ਕਦੀ ਉਹ ਮੇਰੇ ਨਾਲ ਵੀ ਆ ਕੇ ਸੌਂ ਜਾਂਦੀ ਹੁੰਦੀ ਸੀ। ਉਹਦੇ ਘਰਦਿਆਂ ਨੂੰ ਮੇਰੇ ਤੋਂ ਕੋਈ ਪ੍ਰੋਬਲਮ ਨਹੀਂ ਸੀ। ਉਹ ਕਹਿੰਦੇ ਹੁੰਦੇ ਸੀ ਕਿ ਨੀਰੂ ਚੰਗੀ ਕੁੜੀ ਆ। ਮੈਂ ਸੁਭਾਅ ਦੀ ਬਹੁਤ ਚੰਗੀ ਸੀ। ਬੇਸ਼ੱਕ ਮੈਂ ਆਸ਼ਕੀ ਵਿੱਚ ਪਹਿਲੇ ਨੰਬਰ ਤੇ ਸੀ, ਪਰ ਫਿਰ ਵੀ ਉਹਦੇ ਘਰ ਦੇ ਮੇਰੇ ਤੋਂ ਉਹਨੂੰ ਕੁਝ ਨਹੀਂ ਕਹਿੰਦੇ ਸੀ। ਸੀਤਾ ਹਮੇਸ਼ਾ ਮੇਰੇ ਨਾਲ ਹੀ ਰਹਿੰਦੀ ਹੁੰਦੀ ਸੀ। ਕਿਤੇ ਆਉਣਾ ਜਾਣਾ ਤਾਂ ਅਸੀਂ ਇਕੱਠੀਆਂ ਨੇ ਹੀ ਆਉਂਦੀਆਂ ਜਾਂਦੀਆਂ ਸੀ। ਪਰ ਸੀਤਾ ਦਾ ਇੱਕੋ ਹੀ ਚੰਗਾ ਤੇ ਪੱਕਾ ਫਰੈਂਡ ਸੀ। ਉਹਨੂੰ ਆਪਣੇ ਬੁਆਏਫਰੈਂਡ ਨਾਲ ਹੀ ਮਤਲਬ ਹੁੰਦਾ ਸੀ। ਉਹ ਮੈਨੂੰ ਕਹਿੰਦੀ ਸੀ ਕਿ ਤੂੰ ਕਿੱਦਾਂ ਇਹਨਾਂ ਜਾਣਿਆਂ ਦੇ ਨਾਲ ਐਡਜਸਟ ਕਰ ਲੈਂਦੀ ਹੈ। ਮੈਂ ਉਹਨੂੰ ਕਹਿੰਦੀ ਹੁੰਦੀ ਸੀ ਕਿ ਬਸ ਪਤਾ ਨਹੀਂ ਮੇਰੇ ਦਿਲ ਵਿੱਚ ਕੀ ਆਉਂਦੀ ਆ, ਮੇਰੇ ਕੋਲੋਂ ਕਿਸੇ ਨੂੰ ਨਾ ਹੀ ਨਹੀਂ ਕਰ ਹੁੰਦੀ। ਚਸਕੇ ਜਿਹੇ ਮੇਰੇ ਮਨ ਵਿੱਚ ਭਰੇ ਹੋਏ ਸੀ, ਜਿਹੜੇ ਮੇਰੇ ਕੋਲੋਂ ਨਾ ਨਹੀਂ ਸੀ ਹੁੰਦੀ। ਇੱਦਾਂ ਹੀ ਇੱਕ ਰਾਤ ਮੈਂ ਆਪਣੇ ਘਰ ਆਪਣੇ ਕਿਸੇ ਆਸ਼ਿਕ ਨੂੰ ਸੱਦ ਲਿਆ ਤੇ ਰਾਤ ਦੇ ਦੋ ਵਜੇ ਅਚਾਨਕ ਮੇਰੀ ਮਾਂ ਉੱਠ ਗਈ ਸੀ। ਮੈਂ ਆਪਣੇ ਕਮਰੇ ਵਿੱਚ ਆਪਣੇ ਆਸ਼ਿਕ ਦੇ ਨਾਲ ਹੀ ਰੁੱਝੀ ਹੋਈ ਸੀ। ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੇਰੀ ਮਾਂ ਕਦੋਂ ਉੱਠ ਗਈ। ਉਹਨੇ ਫਟਾਫਟ ਸਾਡਾ ਦਰਵਾਜ਼ਾ ਖੋਲ੍ਹ ਦਿੱਤਾ। ਸਾਨੂੰ ਇੱਦਾਂ ਦੀ ਹਾਲਤ ਵਿੱਚ ਉੱਪਰੋਂ ਹੀ ਉਹਨੇ ਫੜ ਲਿਆ ਸੀ। ਮੇਰੀ ਮਾਂ ਨੇ ਮੈਨੂੰ ਦੇਖ ਕੇ ਮੂੰਹ ਤੇ ਹੱਥ ਰੱਖ ਲਿਆ ਤੇ ਫਟਾਫਟ ਪਿੱਛੇ ਹੀ ਚਲੀ ਗਈ। ਮੈਂ ਤੇ ਮੇਰਾ ਆਸ਼ਿਕ ਫਟਾਫਟ ਇੱਕ ਦੂਸਰੇ ਤੋਂ ਵੱਖ ਹੋਏ। ਕੁਝ ਦੇਰ ਬਾਅਦ ਮੈਂ ਬਾਹਰ ਨਿਕਲੀ ਤੇ ਕਿਤੇ ਮੇਰੀ ਮਾਂ ਨੇ ਕੁਝ ਕਰ ਨਾ ਲਿਆ ਹੋਵੇ, ਕਿਤੇ ਉਹ ਮਰ ਨਾ ਗਈ ਹੋਵੇ। ਮੈਨੂੰ ਆਪਣੀ ਮਾਂ ਦੀ ਵੀ ਬਹੁਤ ਫਿਕਰ ਸੀ। ਮੈਂ ਆਪਣੇ ਆਸ਼ਿਕ ਨੂੰ ਕਿਹਾ ਕਿ ਹੁਣ ਤੂੰ ਭੱਜਣ ਭੱਜ ਨਾ ਜਾਈਂ, ਮੈਨੂੰ ਪਹਿਲਾਂ ਆਪਣੀ ਮਾਂ ਨੂੰ ਦੇਖ ਲੈਣ ਦੇ। ਉਹ ਮੇਰੇ ਨਾਲ ਗੁੱਸੇ ਹੁੰਦਾ ਸੀ ਤੇ ਕਹਿੰਦਾ ਸੀ ਕਿ ਤੂੰ ਦਰਵਾਜ਼ੇ ਨੂੰ ਅੰਦਰੋਂ ਕੁੰਡੀ ਕਿਉਂ ਨਹੀਂ ਲਾਈ? ਮੇਰੇ ਦਿਮਾਗ ਵਿੱਚ ਇਹ ਸੀ ਕਿ ਮੇਰੀ ਮਾਂ ਸੁੱਤੀ ਹੋਈ ਹੈ, ਰਾਤ ਨੂੰ ਨਹੀਂ ਉੱਠਦੀ। ਉਹਨੂੰ ਇਹ ਵੀ ਨਹੀਂ ਪਤਾ ਸੀ ਕਿ ਮੈਂ ਕਿਸੇ ਨੂੰ ਘਰ ਸੱਦਿਆ ਜਾਂ ਨਹੀਂ। ਅਚਾਨਕ ਹੀ ਉਹਦੀ ਅੱਖ ਖੁੱਲ੍ਹੀ ਤੇ ਮੈਨੂੰ ਦੇਖਣ ਲਈ ਕਮਰੇ ਵਿੱਚ ਆ ਗਈ ਸੀ। ਮੈਂ ਜਦੋਂ ਮੁੜ ਕੇ ਆਪਣੀ ਮਾਂ ਨੂੰ ਦੇਖਿਆ ਤਾਂ ਉਹ ਕਮਰੇ ਵਿੱਚ ਬੈਠੀ ਰੋਂਦੀ ਸੀ। ਮੈਂ ਉਹਨੂੰ ਕਿਹਾ ਕਿ ਮਾਂ, ਮੇਰੇ ਕੋਲੋਂ ਗਲਤੀ ਹੋ ਗਈ ਹੈ। ਉਹ ਮੈਨੂੰ ਕਹਿਣ ਲੱਗੀ, ਕਿਉਂ ਨਾ ਤੂੰ ਹੁਣ ਇਹਦੇ ਨਾਲ ਵਿਆਹ ਕਰਵਾ ਲਈ ਤੇ ਜਾਂ ਫਿਰ ਹਮੇਸ਼ਾ ਲਈ ਇਹਨੂੰ ਛੱਡ ਦੇ। ਮੈਂ ਆਪਣੇ ਆਸ਼ਿਕ ਮਣੀ ਨੂੰ ਕਿਹਾ ਕਿ ਹੁਣ ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਉਹ ਮੈਨੂੰ ਕਹਿੰਦਾ ਕਿ ਠੀਕ ਹੈ, ਮੈਂ ਘਰ ਗੱਲ ਕਰਕੇ ਤੈਨੂੰ ਸਭ ਕੁਝ ਦੱਸ ਦਿਊਂਗਾ। ਮੈਂ ਕਿਹਾ ਠੀਕ ਹੈ। ਮੈਂ ਆਪਣੀ ਮਾਂ ਨੂੰ ਕਿਹਾ ਕਿ ਰੋ ਨਾ। ਜਦੋਂ ਮਣੀ ਆਪਣੇ ਘਰ ਗਿਆ ਤਾਂ ਦੁਪਹਿਰ ਦੇ ਦੋ ਕੁ ਵਜੇ ਮੈਨੂੰ ਫੋਨ ਕਰਕੇ ਸਾਫ਼ ਹੀ ਉਹ ਮੁੱਕਰ ਗਿਆ। ਕਹਿਣ ਲੱਗਿਆ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ, ਤੂੰ ਪਤਾ ਨਹੀਂ ਕਿੰਨਿਆਂ ਕੁ ਨਾਲ ਇੱਦਾਂ ਕੀਤਾ ਹੋਊਗਾ, ਮੈਨੂੰ ਤੇਰੇ ਤੇ ਬਿਲਕੁਲ ਵੀ ਯਕੀਨ ਨਹੀਂ। ਮੈਂ ਵੀ ਬਹੁਤ ਰੋਈ ਸੀ ਕਿ ਮੇਰੇ ਨਾਲ ਮਣੀ ਨੇ ਇੱਦਾਂ ਕਰਕੇ ਜਵਾਬ ਦੇ ਦਿੱਤਾ। ਮੇਰੀ ਸਹੇਲੀ ਸੀਤਾ ਮੈਨੂੰ ਕਹਿਣ ਲੱਗੀ ਕਿ ਤੂੰ ਮਾੜਾ ਕੰਮ ਕਰਦੀ ਆਂ, ਇਸ ਲਈ ਤੈਨੂੰ ਵੀ ਕਿਸੇ ਨੇ ਧੋਖਾ ਦੇ ਦਿੱਤਾ। ਮੈਂ ਕਿਹਾ ਕਿ ਹੁਣ ਤਾਂ ਮੇਰਾ ਵੀ ਮਨ ਭਰ ਗਿਆ। ਮੈਂ ਉਸ ਦਿਨ ਬਹੁਤ ਰੋਈ ਸੀ। ਮੈਨੂੰ ਇੱਦਾਂ ਲੱਗਦਾ ਸੀ ਕਿ ਜਿਹੜਾ ਵੀ ਮੇਰੇ ਨਾਲ ਫੜਿਆ ਜਾਊਗਾ, ਉਹਦੇ ਨਾਲ ਹੀ ਮੇਰਾ ਵਿਆਹ ਹੋ ਜਾਊਗਾ। ਇਸ ਕਰਕੇ ਮੈਂ ਹਰ ਕਿਸੇ ਨੂੰ ਝੂਠ ਬੋਲ ਦਿੰਦੀ ਸੀ ਕਿ ਮੇਰੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਤੇ ਹਰ ਕੋਈ ਮੁੰਡਾ ਮੇਰੇ ਨਾਲ ਗੱਲ ਵੀ ਕਰ ਲੈਂਦਾ ਸੀ।
ਪਰ ਫਿਰ ਮੈਨੂੰ ਨਹੀਂ ਪਤਾ ਸੀ ਕਿ ਇਹ ਗੱਲ ਸਾਰਿਆਂ ਵਿੱਚ ਫੈਲ ਚੁੱਕੀ ਆ ਕਿ ਮੈਂ ਹਰ ਕਿਸੇ ਦੇ ਨਾਲ ਹੀ ਗੱਲ ਕਰ ਲੈਂਦੀ ਹਾਂ। ਉਸ ਦਿਨ ਮੇਰੀ ਮਾਂ ਨੇ ਮੇਰੇ ਮੂੰਹ ਤੇ ਥੱਪੜ ਵੀ ਮਾਰਿਆ ਕਿ ਤੂੰ ਇਹੋ ਜਿਹੀ ਘਟੀਆ ਕਰਤੂਤ ਕਿਉਂ ਕਰਦੀ ਐਂ, ਤੇਰਾ ਪਿਓ ਸਿਰ ਤੇ ਨਹੀਂ ਫਿਰ ਬਦਨਾਮੀ ਕਰਦੀ ਐਂ, ਸਾਡੀ ਇੱਜ਼ਤ ਕਿਉਂ ਬਰਬਾਦ ਕਰਦੀ ਐਂ। ਬਸ ਫਿਰ ਕੀ ਸੀ, ਉਸ ਦਿਨ ਮੈਂ ਰੋਈ ਜਾਂਦੀ ਸੀ ਤਾਂ ਮੇਰੀ ਸਹੇਲੀ ਕਹਿੰਦੀ ਕਿ ਜੇ ਤੂੰ ਚੰਗੇ ਕੰਮ ਕਰਦੀ ਤਾਂ ਤੈਨੂੰ ਅੱਜ ਉਦਾਸ ਨਾ ਹੋਣਾ ਪੈਂਦਾ। ਮੇਰੀ ਮਾਂ ਨੇ ਮੇਰੇ ਲਈ ਮੁੰਡਾ ਵੇਖਿਆ ਤੇ ਫਟਾਫਟ ਰਿਸ਼ਤਾ ਪੱਕਾ ਕਰ ਦਿੱਤਾ। ਪਰ ਮੈਂ ਬਿਲਕੁਲ ਵੀ ਖੁਸ਼ ਨਹੀਂ ਸੀ, ਪਰ ਮਜਬੂਰ ਸੀ। ਆਪਣੇ ਦਿਲ ਦੇ ਦੁੱਖ ਨੂੰ ਲੁਕੋ ਕੇ ਉਹਦੇ ਨਾਲ ਹੱਸਦੀ ਸੀ। ਮੇਰਾ ਘਰ ਵਾਲਾ ਬਹੁਤ ਚੰਗਾ ਸੀ। ਉਹ ਮੰਗਣੀ ਵਾਲੇ ਦਿਨ ਮੇਰੇ ਨਾਲ ਪੋਜ਼ ਬਣਾ ਕੇ ਫੋਟੋਆਂ ਖਿੱਚਦਾ ਸੀ। ਮੈਨੂੰ ਕਹਿੰਦਾ ਸੀ ਕਿ ਮੈਂ ਸਾਰੀ ਜ਼ਿੰਦਗੀ ਤੈਨੂੰ ਖੁਸ਼ ਰੱਖੂੰਗਾ। ਬਸ ਮੈਂ ਤਾਂ ਇਸੇ ਚੱਕਰ ਵਿੱਚ ਪਾਗਲ ਹੋਈ ਪਈ ਸੀ ਕਿ ਕਿਤੇ ਇਹਨੂੰ ਮੇਰੀ ਗੱਲਬਾਤ ਦਾ ਪਤਾ ਨਾ ਲੱਗ ਜਾਵੇ। ਮੈਂ ਆਪਣੇ ਸੌ ਪਰਦੇ ਰੱਖਦੀ ਸੀ, ਪਰ ਮੈਂ ਇਸ ਵਿਆਹ ਤੋਂ ਖੁਸ਼ ਨਹੀਂ ਸੀ। ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਨ ਲੱਗ ਪਿਆ ਸੀ। ਰਾਤ ਦਿਨ ਮੇਰੇ ਨਾਲ ਫੋਨ ਤੇ ਗੱਲਾਂ ਕਰਦਾ ਸੀ। ਮੈਂ ਚਾਹੁੰਦੀ ਸੀ ਕਿ ਉਹਨੂੰ ਮੇਰੇ ਬਾਰੇ ਕੁਝ ਵੀ ਨਾ ਪਤਾ ਲੱਗੇ, ਫਿਰ ਹੀ ਮੇਰੀ ਜ਼ਿੰਦਗੀ ਵਧੀਆ ਬੀਤੂਗੀ, ਨਹੀਂ ਤਾਂ ਮੈਂ ਕੁਝ ਖਾ ਕੇ ਮਰ ਜਾਊਂਗੀ। ਮੈਂ ਵੀ ਸੋਚਦੀ ਸੀ, ਪਰ ਸ਼ਾਇਦ ਮਰਨਾ ਵੀ ਮੇਰੀ ਜ਼ਿੰਦਗੀ ਵਿੱਚ ਨਹੀਂ ਸੀ ਲਿਖਿਆ। ਮੈਂ ਆਪਣੇ ਵਿਆਹ ਤੇ ਬਹੁਤ ਮਹਿੰਗੀ ਸ਼ਾਪਿੰਗ ਕੀਤੀ ਸੀ, ਕਿਉਂਕਿ ਮੇਰੇ ਕੋਲ ਜਮ੍ਹਾਂ ਕੀਤੇ ਹੋਏ ਬਹੁਤ ਪੈਸੇ ਸੀ। ਮੈਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲਈਆਂ ਤੇ ਮੈਂ ਮਹਿੰਗੇ ਮਹਿੰਗੇ ਸੂਟ ਵੀ ਖਰੀਦੇ। ਮੇਰਾ ਘਰ ਵਾਲਾ ਕਹਿੰਦਾ ਸੀ ਕਿ ਤੂੰ ਮੇਰੇ ਮਨਪਸੰਦ ਦੀਆਂ ਚੀਜ਼ਾਂ ਖਰੀਦ। ਮੈਂ ਉਹਦੇ ਮਨਪਸੰਦ ਦੀਆਂ ਚੀਜ਼ਾਂ ਖਰੀਦੀਆਂ ਜੋ ਬਹੁਤ ਮਹਿੰਗੀਆਂ ਸੀ। ਤੇ ਫਿਰ ਇੱਕ ਦਿਨ ਮੇਰਾ ਵਿਆਹ ਹੋ ਗਿਆ। ਮੈਂ ਆਪਣੇ ਘਰ ਵਾਲੇ ਨਾਲ ਵਿਦਾ ਹੋ ਕੇ ਚਲੀ ਗਈ। ਵਿਆਹ ਦੀ ਪਹਿਲੀ ਰਾਤ ਹੀ ਮੇਰੇ ਘਰ ਵਾਲੇ ਨੇ ਕਮਰੇ ਨੂੰ ਬਹੁਤ ਸਜਾਇਆ ਹੋਇਆ ਸੀ। ਉਹ ਮੈਨੂੰ ਬੜੇ ਪਿਆਰ ਨਾਲ ਕਮਰੇ ਵਿੱਚ ਲੈ ਕੇ ਗਿਆ ਸੀ। ਮੇਰੇ ਸਹੁਰਿਆਂ ਨੇ ਆਪਣੀਆਂ ਸਾਰੀਆਂ ਰਸਮਾਂ ਕੀਤੀਆਂ ਤੇ ਮੈਨੂੰ ਮੇਰੇ ਘਰ ਵਾਲੇ ਦੇ ਕਮਰੇ ਵਿੱਚ ਮੈਨੂੰ ਇਕੱਲੀ ਨੂੰ ਛੱਡ ਕੇ ਬਾਹਰ ਉਹ ਆ ਗਏ ਸੀ। ਮੇਰਾ ਘਰ ਵਾਲਾ ਰਾਤ ਦੇ ਗਿਆਰਾਂ ਵਜੇ ਕਮਰੇ ਵਿੱਚ ਆਇਆ ਸੀ। ਉਹਨੇ ਮੈਨੂੰ ਬਹੁਤ ਹੀ ਪਿਆਰ ਨਾਲ ਬੁਲਾਇਆ ਸੀ। ਫਿਰ ਮੇਰਾ ਹੱਥ ਫੜ ਕੇ ਮੈਨੂੰ ਆਪਣੇ ਸਾਹਮਣੇ ਖੜ੍ਹੀ ਕੀਤਾ। ਕਹਿਣ ਲੱਗਾ ਕਿ ਨੀਰੂ, ਤੂੰ ਬਹੁਤ ਸੋਹਣੀ ਐ, ਮੈਂ ਤੇਰੇ ਸੋਹਣੇਪਣ ਦੀ ਕਿੱਦਾਂ ਤਾਰੀਫ਼ ਕਰਾਂ, ਮੇਰੇ ਕੋਲ ਕੋਈ ਸ਼ਬਦ ਵੀ ਨਹੀਂ। ਮੈਂ ਨੀਵੀਂ ਪਾ ਲਈ ਸੀ। ਮੇਰੇ ਲੱਕ ਤੇ ਹੱਥ ਰੱਖ ਕੇ ਕਿਹਾ ਕਿ ਤੇਰਾ ਤਾਂ ਸਰੀਰ ਵੀ ਬਹੁਤ ਸੋਹਣਾ ਤੇ ਤੂੰ ਸੱਚੀ ਬਹੁਤ ਸੋਹਣੀ ਐ। ਮੇਰੀ ਕਿਸਮਤ ਵਿੱਚ ਆ ਕੇ ਤੂੰ ਮੈਨੂੰ ਨਿਹਾਲ ਹੀ ਕਰ ਦਿੱਤਾ। ਮੈਨੂੰ ਕੋਈ ਕੁੜੀ ਪਸੰਦ ਨਹੀਂ ਸੀ ਆਉਂਦੀ, ਪਰ ਤੈਨੂੰ ਦੇਖਦੇ ਹੀ ਮੈਨੂੰ ਪਿਆਰ ਹੋ ਗਿਆ ਸੀ। ਮੈਂ ਉਸਦੇ ਮੂੰਹੋਂ ਆਪਣੀਆਂ ਤਾਰੀਫਾਂ ਸੁਣ ਕੇ ਬਿਲਕੁਲ ਚੁੱਪ ਸੀ, ਕਿਉਂਕਿ ਉਹਦੇ ਸਾਹਮਣੇ ਮੇਰਾ ਪਰਦਾ ਫਾਸ਼ ਹੋਣ ਵਾਲਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਵਿਚੋਲੇ ਨੇ ਕਿਹਾ ਕਿ ਨੀਰੂ ਬਹੁਤ ਚੰਗੀ ਕੁੜੀ ਆ। ਇਸੇ ਗੱਲ ਤੇ ਮੇਰਾ ਮੱਥਾ ਠਣਕ ਗਿਆ ਸੀ ਕਿ ਵਿਚੋਲੇ ਨੇ ਬਹੁਤ ਝੂਠ ਬੋਲਿਆ ਹੋਊਗਾ ਤੇ ਮੇਰਾ ਰਿਸ਼ਤਾ ਟੁੱਟਣਾ ਤਾਂ ਲਾਜ਼ਮੀ ਆ, ਕਿਉਂਕਿ ਮੈਂ ਤਾਂ ਸਿਰਫ ਸੁਭਾਅ ਦੀ ਚੰਗੀ ਸੀ, ਮੇਰੇ ਕਾਰਨਾਮੇ ਬਿਲਕੁਲ ਚੰਗੇ ਨਹੀਂ ਸੀ।
ਹੌਲੀ-ਹੌਲੀ ਰਾਤ ਹੁੰਦੀ ਗਈ ਤੇ ਮੇਰੇ ਘਰ ਵਾਲੇ ਨੇ ਮੇਰੇ ਨਾਲ ਸੁਹਾਗ ਰਾਤ ਮਨਾਉਣੀ ਸ਼ੁਰੂ ਕੀਤੀ। ਮੈਨੂੰ ਪਿਆਰ ਕਰਨ ਲੱਗ ਪਿਆ ਤੇ ਜਦੋਂ ਉਹ ਸਭ ਕੁਝ ਕਰਨ ਦਾ ਟਾਈਮ ਆਇਆ ਤਾਂ ਇਹ ਸਭ ਕੁਝ ਦੇਖ ਕੇ ਤਾਂ ਮੇਰਾ ਘਰ ਵਾਲਾ ਹੈਰਾਨ ਹੀ ਰਹਿ ਗਿਆ। ਕਹਿਣ ਲੱਗਾ ਕਿ ਨੀਰੂ, ਮੈਨੂੰ ਤਾਂ ਕੁਝ ਗੜਬੜ ਲੱਗਦੀ ਆ। ਮੈਂ ਉਹਨੂੰ ਕਿਹਾ ਕਿ ਨਹੀਂ ਨਹੀਂ, ਮੈਂ ਇਹੋ ਜਿਹੀ ਕੁੜੀ ਬਿਲਕੁਲ ਵੀ ਨਹੀਂ ਆ, ਮੈਂ ਬਿਲਕੁਲ ਸਹੀ ਆ। ਪਰ ਮੇਰੇ ਘਰ ਵਾਲੇ ਨੇ ਮੇਰੇ ਨਾਲ ਉਹ ਸਭ ਕੁਝ ਕੀਤਾ ਤੇ ਕਹਿਣ ਲੱਗਾ, ਮੈਨੂੰ ਵਿਚੋਲਿਆਂ ਨੇ ਕਿੰਨਾ ਵੱਡਾ ਧੋਖਾ ਦਿੱਤਾ, ਇੱਕ ਕਬਾੜ ਕੁੜੀ ਦੇ ਨਾਲ ਮੇਰਾ ਵਿਆਹ ਕਰ ਦਿੱਤਾ, ਜਿਹਦੇ ਨਾਲ ਮੈਂ ਸਾਰੀ ਜ਼ਿੰਦਗੀ ਤਾਂ ਕੀ ਪਹਿਲੀ ਰਾਤ ਹੀ ਖੁਸ਼ ਨਹੀਂ ਹੋ ਸਕਿਆ। ਉਸੇ ਵੇਲੇ ਉਹਨੇ ਵਿਚੋਲੇ ਨੂੰ ਫੋਨ ਕੀਤਾ ਤੇ ਕਹਿਣ ਲੱਗਾ ਕਿ ਇਸ ਕਬਾੜ ਨੂੰ ਮੇਰੇ ਨਾਲ ਵਿਆਹ ਕੇ ਤੁਸੀਂ ਮੇਰੇ ਨਾਲ ਕਿਹੜੀ ਦੁਸ਼ਮਣੀ ਕੱਢ ਲਈ, ਕਿੰਨੇ ਪੈਸੇ ਵੀ ਲਏ ਤੇ ਫਿਰ ਵੀ ਕੁੜੀ ਮੈਨੂੰ ਨਾ ਪਸੰਦ ਦੀ ਲਿਆ ਕੇ ਦਿੱਤੀ ਹੈ। ਸ਼ਕਲ ਨੂੰ ਮੈਂ ਕੀ ਕਰਨਾ, ਜਦੋਂ ਮੈਨੂੰ ਉਹਦੇ ਨਾਲ ਕੋਈ ਖੁਸ਼ੀ ਹੀ ਮਹਿਸੂਸ ਨਹੀਂ ਹੋ ਰਹੀ। ਇਹ ਗੱਲ ਸੁਣ ਕੇ ਤਾਂ ਮੇਰੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ ਸੀ। ਮੇਰੇ ਘਰ ਵਾਲੇ ਨੇ ਕਿਹਾ ਕਿ ਮੈਨੂੰ ਸਭ ਕੁਝ ਸੱਚ-ਸੱਚ ਦੱਸ ਦੇ, ਨਹੀਂ ਤਾਂ ਮੈਂ ਇੱਥੇ ਆਪ ਹੀ ਮਰ ਜਾਊਂਗਾ। ਇਸ ਗੱਲ ਤੇ ਉਹ ਬਹੁਤ ਰੌਲਾ ਪੈ ਗਿਆ ਸੀ। ਰਾਤ ਦੇ ਬਾਰਾਂ ਵੱਜ ਗਏ ਸੀ। ਮੇਰਾ ਘਰ ਵਾਲਾ ਇਸ ਗੱਲ ਤੇ ਮੇਰੇ ਨਾਲ ਬਹਿਸ ਕਰੀ ਜਾਂਦਾ ਸੀ। ਕਹਿਣ ਲੱਗਿਆ ਕਿ ਮੈਂ ਨਹੀਂ ਤੈਨੂੰ ਰੱਖ ਸਕਦਾ। ਮੈਂ ਕਿਹਾ ਨਹੀਂ, ਮੈਨੂੰ ਮਾਫ਼ ਕਰ ਦਿਓ, ਮੇਰੀ ਕੋਈ ਗਲਤੀ ਨਹੀਂ। ਮੇਰਾ ਘਰ ਵਾਲਾ ਕਹਿਣ ਲੱਗਿਆ ਕਿ ਮੇਰੇ ਪੱਲੇ ਕੱਖ ਨਹੀਂ ਛੱਡਿਆ ਤੇ ਜੇ ਤੈਨੂੰ ਕਿਸੇ ਨਾਲ ਹੋਰ ਵਿਆਹੁੰਦੇ ਤਾਂ ਫਿਰ ਤੇਰਾ ਕੀ ਹੁੰਦਾ। ਬਹੁਤ ਬੇਇੱਜ਼ਤੀ ਉਹ ਕਰ ਰਿਹਾ ਸੀ। ਸਵੇਰ ਨੂੰ ਹੀ ਮੈਨੂੰ ਮੇਰੇ ਪੇਕਿਆਂ ਘਰ ਭੇਜ ਦਿੱਤਾ। ਵਿਚੋਲਿਆਂ ਨੂੰ ਕਿਹਾ ਕਿ ਇਸ ਕੁੜੀ ਨੂੰ ਲੈ ਜਾਓ, ਨਹੀਂ ਤਾਂ ਮੈਂ ਘਰੋਂ ਬਾਹਰ ਕੱਢ ਕੇ ਗੇਟ ਲਾ ਲਊਂਗਾ। ਮੇਰਾ ਦੂਸਰੇ ਦਿਨ ਹੀ ਤਲਾਕ ਹੋ ਗਿਆ ਸੀ। ਮੇਰੀ ਮਾਂ ਮੈਨੂੰ ਘਰ ਲੈ ਆਈ ਸੀ ਤੇ ਇਸ ਗੱਲ ਤੇ ਬਹੁਤ ਰੌਲਾ ਪਿਆ ਸੀ। ਕਿੰਨਾ ਖਰਚਾ ਵੀ ਹੋਇਆ ਸੀ। ਵਿਆਹ ਵਾਲੇ ਦਿਨ ਮੈਂ ਆਪਣੇ ਘਰ ਵਾਲੇ ਨੂੰ ਖੁਸ਼ ਨਾ ਕਰ ਸਕੀ। ਮੇਰੀ ਸਹੇਲੀ ਸੀਤਾ ਮੈਨੂੰ ਕਹਿੰਦੀ ਸੀ ਕਿ ਮੈਂ ਤੈਨੂੰ ਕਿਹਾ ਸੀ ਨਾ ਕਿ ਇੱਕ ਨਾ ਇੱਕ ਦਿਨ ਤੈਨੂੰ ਆਪਣੀ ਗੱਲ ਤੇ ਪਛਤਾਵਾ ਜ਼ਰੂਰ ਆਊਗਾ। ਮੈਂ ਬਹੁਤ ਰੋਂਦੀ ਸੀ। ਮੇਰੀ ਮਾਂ ਮੱਥੇ ਤੇ ਹੱਥ ਮਾਰ-ਮਾਰ ਕੇ ਮੈਨੂੰ ਕਹਿੰਦੀ ਸੀ ਕਿ ਤੂੰ ਮੈਨੂੰ ਕਿਤੇ ਆਉਣ ਜਾਣ ਜੋਗੀ ਨਹੀਂ ਛੱਡਿਆ। ਇੰਨਾ ਚੰਗਾ ਘਰ ਪਰਿਵਾਰ ਸੀ ਤੇ ਰਹਿਣ ਸਹਿਣ ਸੀ, ਪਰ ਫਿਰ ਵੀ ਤੈਨੂੰ ਸਹੁਰਿਆਂ ਵਿੱਚ ਰਹਿਣਾ ਨਹੀਂ ਆਇਆ। ਤੈਨੂੰ ਤਾਂ ਬਸ ਅਵਾਰਾ ਬਣਨਾ ਚਾਹੀਦਾ ਸੀ। ਤੈਨੂੰ ਕੋਈ ਰੋਕਣ ਵਾਲਾ ਨਾ ਹੋਵੇ। ਜਿਹਦੇ ਨਾਲ ਤੇਰਾ ਦਿਲ ਕਰਿਆ ਤੂੰ ਉਸੇ ਨਾਲ ਹੀ ਆਪਣੀ ਰੀਝ ਪੁਗਾ ਲਵੀਂ। ਮੈਂ ਰੋਈ ਜਾਂਦੀ ਸੀ। ਉਸ ਵੇਲੇ ਵਿਚੋਲਿਆਂ ਨੇ ਕੋਈ ਹੋਰ ਮੁੰਡਾ ਦੇਖਿਆ ਤੇ ਮੈਨੂੰ ਦੂਸਰੇ ਦਿਨ ਦੁਪਹਿਰ ਨੂੰ ਹੀ ਤੋਰ ਦਿੱਤਾ ਸੀ। ਪਤਾ ਨਹੀਂ ਮੇਰੀ ਕਿਸਮਤ ਕਿਉਂ ਇੰਨੀ ਮਾੜੀ ਸੀ ਕਿ ਮੈਨੂੰ ਕੋਈ ਮੁੰਡਾ ਰੱਖ ਨਹੀਂ ਰਿਹਾ ਸੀ। ਮੈਂ ਫਿਰ ਦੂਸਰੇ ਦਿਨ ਸ਼ਾਮ ਨੂੰ ਆਪਣੇ ਦੂਸਰੇ ਘਰ ਵਾਲੇ ਦੇ ਨਾਲ ਸਹੁਰੇ ਘਰ ਚਲੀ ਗਈ। ਮੇਰੇ ਦੂਸਰੇ ਘਰ ਵਾਲੇ।
ਨੇ ਰਾਤ ਨੂੰ ਵੀ ਕਾਫੀ ਸ਼ਰਾਬ ਪੀਤੀ ਤੇ ਮੇਰੇ ਨਾਲ ਸੁਹਾਗ ਰਾਤ ਮਨਾਉਣ ਲੱਗ ਪਿਆ ਸੀ। ਮੈਨੂੰ ਸ਼ਰਾਬ ਤੋਂ ਬਹੁਤ ਨਫ਼ਰਤ ਸੀ। ਮੈਂ ਸ਼ਰਾਬ ਪੀਣ ਵਾਲੇ ਬੰਦੇ ਨਾਲ ਨਹੀਂ ਰਹਿ ਸਕਦੀ ਸੀ। ਮੈਂ ਤਾਂ ਚੰਗੇ ਚੰਗੇ ਬੰਦਿਆਂ ਨਾਲ ਰਹਿਣ ਬਹਿਣ ਵਾਲੀ ਸੀ, ਪਰ ਇਸ ਸ਼ਰਾਬੀ ਘਰ ਵਾਲੇ ਨੇ ਤਾਂ ਕੁਝ ਨਹੀਂ ਵੇਖਿਆ, ਬਸ ਮੇਰੇ ਨਾਲ ਸੁਹਾਗ ਰਾਤ ਮਨਾਈ ਤੇ ਆਪ ਖੁਸ਼ ਹੋ ਗਿਆ ਸੀ। ਉਹਨੂੰ ਮੇਰੀ ਖੁਸ਼ੀ ਨਾਲ ਕੋਈ ਮਤਲਬ ਨਹੀਂ ਸੀ। ਉਹਨੇ ਦੂਸਰੀ ਕੋਈ ਗੱਲ ਵੀ ਨਹੀਂ ਕੀਤੀ ਤੇ ਮੇਰਾ ਹੁਸਨ ਦੇਖ ਕੇ ਮੇਰੇ ਤੋਂ ਜਾਨ ਵਾਰਨ ਲਈ ਤਿਆਰ ਹੋ ਗਿਆ ਸੀ। ਫਿਰ ਇੱਕ ਦਿਨ ਕਿਸੇ ਗੱਲ ਤੇ ਇੰਨੀ ਬਹਿਸ ਹੋਈ ਕਿ ਮੈਂ ਪੇਕੇ ਆ ਗਈ ਸੀ। ਮੈਂ ਪ੍ਰੈਗਨੈਂਟ ਵੀ ਹੋ ਗਈ ਸੀ, ਤਾਂ ਮੇਰਾ ਘਰ ਵਾਲਾ ਮੈਨੂੰ ਲੈਣ ਨਾ ਆਇਆ। ਉਸ ਤੋਂ ਬਾਅਦ ਕਹਿੰਦਾ ਕਿ ਆਪਣੇ ਪੇਕਿਆਂ ਘਰ ਹੀ ਰਹਿ। ਫਿਰ ਇੱਕ ਛੋਟੀ ਜਿਹੀ ਪੰਚਾਇਤ ਹੋਈ ਤੇ ਮੈਨੂੰ ਫਿਰ ਮੇਰੇ ਸਹੁਰਿਆਂ ਘਰ ਤੋਰ ਦਿੱਤਾ। ਫਿਰ ਕੁਝ ਮਹੀਨਿਆਂ ਬਾਅਦ ਮੇਰੇ ਕੁੜੀ ਹੋ ਗਈ। ਮੈਂ ਕਾਫੀ ਟਾਈਮ ਆਪਣੇ ਇਸ ਘਰ ਵਾਲੇ ਦੇ ਨਾਲ ਗੁਜ਼ਾਰਿਆ। ਅੱਠ ਸਾਲ ਮੈਂ ਆਪਣੇ ਘਰ ਵਾਲੇ ਦੇ ਨਾਲ ਰਹੀ। ਇੱਕ ਦਿਨ ਮੈਂ ਸ਼ਹਿਰ ਗਈ ਹੋਈ ਸੀ ਤੇ ਮੇਰੇ ਘਰ ਵਾਲੇ ਨੇ ਸ਼ਰਾਬ ਪੀਤੀ ਹੋਈ ਸੀ। ਮੇਰਾ ਕੋਈ ਪੁਰਾਣਾ ਆਸ਼ਕ ਮੇਰੇ ਵੱਲ ਦੇਖ ਕੇ ਹੈਰਾਨ ਹੀ ਰਹਿ ਗਿਆ। ਕਹਿਣ ਲੱਗਾ ਕਿ ਨੀਰੂ, ਤੇਰਾ ਵਿਆਹ ਵੀ ਹੋ ਗਿਆ? ਉਹਨੇ ਮੈਨੂੰ ਭਰੇ ਬਾਜ਼ਾਰ ਵਿੱਚ ਇਸ ਤਰ੍ਹਾਂ ਬੁਲਾਇਆ ਤੇ ਮੈਂ ਉਹਨੂੰ ਕਿਹਾ ਕਿ ਹਾਂ ਹਾਂ, ਮੇਰਾ ਵਿਆਹ ਹੋ ਗਿਆ, ਤੂੰ ਜਾ, ਮੇਰਾ ਘਰ ਵਾਲਾ ਸ਼ਰਾਬੀ ਆ, ਐਵੇਂ ਤੇਰੇ ਨਾਲ ਲੜ ਪਊਗਾ। ਹਜੇ ਮੈਂ ਇੰਨੀ ਗੱਲ ਹੀ ਕਹੀ ਸੀ ਕਿ ਮੇਰਾ ਘਰ ਵਾਲਾ ਮਾੜਾ ਚੰਗਾ ਬੋਲਣ ਲੱਗ ਪਿਆ ਤੇ ਉਸਨੇ ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਮੇਰਾ ਘਰ ਵਾਲਾ ਕਹਿਣ ਲੱਗਿਆ ਕਿ ਤੂੰ ਤਾਂ ਆਸ਼ਕ ਰੱਖੇ ਹੋਏ ਸੀ। ਉਹਨੇ ਮੇਰੇ ਨਾਲ ਬਹੁਤ ਲੜਾਈ ਕੀਤੀ, ਸ਼ਰਾਬ ਪੀ ਕੇ ਮੈਨੂੰ ਬਹੁਤ ਕੁੱਟਿਆ। ਮੈਂ ਕਿਹਾ ਕਿ ਮੇਰਾ ਕੋਈ ਵੀ ਆਸ਼ਕ ਨਹੀਂ ਸੀ, ਬਸ ਮੇਰੇ ਨਾਲ ਉਹ ਪੜ੍ਹਦਾ ਸੀ, ਇਸ ਲਈ ਮੈਨੂੰ ਬੁਲਾ ਲਿਆ, ਤਾਂ ਇਹਦੇ ਵਿੱਚ ਕੀ ਹਰਜ ਹੈ? ਉਹਨੇ ਮੇਰੀ ਇੱਕ ਨਾ ਸੁਣੀ ਤੇ ਡੰਡੇ ਦੇ ਨਾਲ ਮੈਨੂੰ ਬਹੁਤ ਕੁੱਟਿਆ। ਉਸ ਦਿਨ ਮੈਂ ਵੀ ਬਹੁਤ ਰੋਈ ਸੀ। ਮੇਰੇ ਸਰੀਰ ਤੇ ਨੀਲ ਪੈ ਗਏ ਸੀ। ਮੈਨੂੰ ਵੀ ਬਹੁਤ ਗੁੱਸਾ ਚੜ੍ਹਿਆ ਤੇ ਮੈਂ ਉਹਨੂੰ ਜ਼ੋਰ ਨਾਲ ਧੱਕਾ ਮਾਰਿਆ। ਉਹਦਾ ਸਿਰ ਕੰਧ ਵਿੱਚ ਵੱਜਿਆ ਤੇ ਖੂਨ ਨਿਕਲਣ ਲੱਗ ਪਿਆ। ਸਾਡੇ ਘਰ ਬਹੁਤ ਜ਼ਿਆਦਾ ਲੜਾਈ ਹੋਈ ਸੀ। ਸਵੇਰ ਨੂੰ ਮੈਂ ਆਪਣੀ ਕੁੜੀ ਲੈ ਕੇ ਆਪਣੇ ਪੇਕੇ ਘਰ ਆ ਗਈ ਤੇ ਮੇਰੇ ਘਰ ਵਾਲੇ ਨੇ ਕੁਝ ਦਿਨਾਂ ਬਾਅਦ ਮੇਰੇ ਤੋਂ ਤਲਾਕ ਲੈ ਲਿਆ। ਫਿਰ ਮੈਂ ਆਪਣੇ ਪੇਕੇ ਘਰ ਰਹਿਣ ਲੱਗ ਪਈ ਸੀ ਤੇ ਮੇਰੀ ਕੁੜੀ ਵੀ ਮੇਰੇ ਨਾਲ ਹੀ ਰਹਿਣ ਲੱਗ ਪਈ ਸੀ। ਮੇਰੀ ਮਾਂ ਕਹਿੰਦੀ ਸੀ ਕਿ ਤੂੰ ਕਿਤੇ ਵੀ ਨਹੀਂ ਵਸ ਸਕਦੀ, ਤੇਰੇ ਮਾੜੇ ਲੱਛਣ ਤੈਨੂੰ ਕਿਤੇ ਵੀ ਵਸਣ ਨਹੀਂ ਦੇਣਗੇ। ਫਿਰ ਕੁਝ ਚਿਰ ਮੈਂ ਆਪਣੇ ਪੇਕੇ ਘਰ ਰਹਿੰਦੀ ਰਹੀ ਤੇ ਮੇਰੀ ਕੁੜੀ ਵੀ ਗਿਆਰਾਂ ਸਾਲਾਂ ਦੀ ਹੋ ਗਈ ਸੀ ਤੇ ਮੇਰੀ ਮਾਂ ਕਹਿਣ ਲੱਗੀ ਕਿ ਤੇਰੀ ਹਜੇ ਉਮਰ ਹੈ ਹੀ ਕੀ ਆ ਤੇ ਸਾਰੀ ਉਮਰ ਇੱਦਾਂ ਹੀ ਕਿਵੇਂ ਗੁਜ਼ਾਰੇਂਗੀ? ਹੁਣ ਤਾਂ ਕੋਈ ਆਸ਼ਕ ਵੀ ਮੇਰੇ ਨਾਲ ਆਸ਼ਕੀ ਨਹੀਂ ਮਾਰਦਾ ਸੀ। ਇਸ ਲਈ ਮੇਰੀ ਮਾਂ ਨੇ ਦੁਹਾਜੂ ਮੁੰਡਾ ਫਿਰ ਦੇਖਿਆ ਤੇ ਮੈਨੂੰ ਉਹਦੇ ਨਾਲ ਹੀ ਤੋਰ ਦਿੱਤਾ। ਮੇਰੀ ਕੁੜੀ ਮੈਨੂੰ ਕਹਿੰਦੀ ਸੀ ਕਿ ਮੰਮੀ, ਤੂੰ ਮੇਰੇ ਨਾਲ ਹੀ ਰਹੇਂਗੀ ਜਾਂ ਮੇਰੀ ਨਾਨੀ ਦੇ ਕੋਲ ਮੈਨੂੰ ਛੱਡਣ ਛੱਡੇਂਗੀ? ਮੇਰੀ ਮਾਂ ਕਹਿੰਦੀ ਸੀ ਕਿ ਮੈਂ ਇਹਨੂੰ ਆਪਣੇ ਕੋਲ ਰੱਖ ਲਵਾਂਗੀ। ਮੇਰੀ ਕੁੜੀ ਮੇਰੀ ਮਾਂ ਦੇ ਕੋਲ ਹੀ ਰਹਿਣ ਲੱਗ ਪਈ। ਤੇ ਮੈਂ ਆਪਣੇ ਘਰ ਵਾਲੇ ਦੇ ਨਾਲ ਤੀਸਰੇ ਸਹੁਰੇ ਘਰ ਰਹਿਣ ਲੱਗ ਪਈ ਸੀ। ਮੇਰਾ ਘਰ ਵਾਲਾ ਉਮਰ ਦਾ ਜ਼ਿਆਦਾ ਦਾ ਸੀ, ਸਿੱਧਾ ਜਿਹਾ ਸੀ, ਭੋਲਾ ਭਾਲਾ ਜਿਹਾ ਸੀ। ਮੇਰੀ ਮਾਂ ਕਹਿਣ ਲੱਗੀ ਕਿ ਤੈਨੂੰ ਤਾਂ ਕਿਸੇ ਕਮਲੇ ਨਾਲ ਵਿਆਹ ਦੇਣਾ ਚਾਹੀਦਾ ਸੀ ਤਾਂ ਕਿ ਤੂੰ ਇੱਥੇ ਇੱਕ ਥਾਂ ਤੇ ਟਿਕੀ ਰਹਿੰਦੀ, ਬਾਰ-ਬਾਰ ਤੇਰਾ ਵਿਆਹ ਤਾਂ ਨਾ ਕਰਨਾ ਪੈਂਦਾ ਤੇ ਮੈਨੂੰ ਵੀ ਬਹੁਤ ਔਖਾ ਲੱਗਦਾ। ਪਹਿਲੀ ਵਾਰੀ ਮੇਰੀ ਮਾਂ ਨੇ ਬਹੁਤ ਖਰਚ ਕੀਤਾ ਸੀ, ਦੂਸਰੀ ਵਾਰ ਤਾਂ ਕੋਈ ਖਰਚ ਨਹੀਂ ਸੀ ਹੋਇਆ, ਤੀਸਰੀ ਵਾਰ ਉਹਨੇ ਦਸ ਬੰਦੇ ਸੱਦ ਕੇ ਮੈਨੂੰ ਸਿੱਧਾ ਹੀ ਤੋਰ ਦਿੱਤਾ। ਤੇ ਮੇਰੀ ਕੁੜੀ ਕਹਿੰਦੀ ਸੀ ਕਿ ਮੰਮੀ, ਮੇਰਾ ਤੇਰੇ ਬਿਨਾਂ ਦਿਲ ਨਹੀਂ ਲੱਗਦਾ। ਤਾਂ ਮੇਰਾ ਘਰ ਵਾਲਾ ਮੈਨੂੰ ਕਹਿੰਦਾ ਸੀ ਕਿ ਜੇ ਤੂੰ ਕੁੜੀ ਨੂੰ ਲਿਆਉਣਾ ਤਾਂ ਲੈ ਕੇ ਆ ਸਕਦੀ ਐ। ਮੈਂ ਕਿਹਾ ਨਹੀਂ ਨਹੀਂ, ਮੇਰੀ ਕੁੜੀ ਮੇਰੀ ਮਾਂ ਦੇ ਕੋਲ ਹੀ ਠੀਕ ਆ। ਮੇਰੀ ਮਾਂ ਨੇ ਮੇਰੀ ਕੁੜੀ ਨੂੰ ਆਪਣੇ ਕੋਲ ਰੱਖ ਲਿਆ, ਮੈਂ ਆਪਣੇ ਸਹੁਰੇ ਘਰ ਸੀ। ਮੇਰਾ ਘਰ ਵਾਲਾ ਕਹਿੰਦਾ ਸੀ ਕਿ ਇੱਕ ਬੱਚਾ ਅਸੀਂ ਲੈਣਾ, ਤਾਂ ਮੈਂ ਕਿਹਾ ਕਿ ਨਹੀਂ, ਹਜੇ ਅਸੀਂ ਬੱਚਾ ਨਹੀਂ ਲੈਣਾ। ਮੇਰਾ ਘਰ ਵਾਲਾ ਇਸ ਗੱਲ ਦੀ ਜਿੱਦ ਕਰਦਾ ਸੀ ਤੇ ਮੈਨੂੰ ਮਜਬੂਰ ਹੋ ਕੇ ਉਹਦੀ ਗੱਲ ਮੰਨਣੀ ਪਈ। ਮੈਂ ਆਪਣੇ ਘਰ ਵਾਲੇ ਦੀ ਗੱਲ ਮੰਨ ਕੇ ਇੱਕ ਬੱਚਾ ਲੈ ਲਿਆ ਤੇ ਫਿਰ ਮੇਰੇ ਮੁੰਡਾ ਹੋਇਆ ਸੀ। ਮੇਰਾ ਘਰ ਵਾਲਾ ਬਹੁਤ ਖੁਸ਼ ਸੀ। ਉਹ ਮੈਨੂੰ ਕਹਿੰਦਾ ਸੀ ਕਿ ਤੂੰ ਕੀ ਚਾਹੁੰਦੀ ਹੈ, ਤੇਰੀ ਹਰ ਖੁਸ਼ੀ ਮੈਂ ਪੂਰੀ ਕਰ ਦੇਵਾਂਗਾ। ਤੇ ਮੈਂ ਉਹਨੂੰ ਕਿਹਾ ਕਿ ਮੈਨੂੰ ਕੁਝ ਨਹੀਂ ਚਾਹੀਦਾ। ਪਰ ਫਿਰ ਵੀ ਮੇਰੇ ਘਰ ਵਾਲੇ ਨੇ ਬਹੁਤ ਜਸ਼ਨ ਮਨਾਇਆ ਤੇ ਇੱਕ ਪਾਰਟੀ ਵੀ ਕੀਤੀ। ਕਾਫੀ ਸਾਲਾਂ ਬਾਅਦ ਆਪਣੇ ਪੁੱਤ ਦਾ ਉਹਨੇ ਮੂੰਹ ਦੇਖਿਆ ਸੀ ਤੇ ਉਹਨੇ ਸਾਰੇ ਰਿਸ਼ਤੇਦਾਰਾਂ ਨੂੰ ਵੀ ਸੱਦਿਆ। ਮੇਰੀ ਮਾਂ ਕਹਿੰਦੀ ਸੀ ਕਿ ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ, ਤੂੰ ਇਸ ਵਾਰ ਇੱਥੇ ਵਸ ਕੇ ਦਿਖਾ ਦੇ। ਬਾਰ-ਬਾਰ ਲੋਕਾਂ ਦੇ ਤਾਅਨੇ ਮਿਹਣੇ ਮੇਰੇ ਕੋਲੋਂ ਸੁਣ ਨਹੀਂ ਹੁੰਦੇ, ਇਸ ਲਈ ਤੂੰ ਮਾੜੇ ਚੰਗੇ ਦਿਨ ਕੱਟ ਕੇ ਇੱਥੇ ਹੀ ਬਸ ਰਹਿ ਕੇ ਦਿਖਾ ਦੇ। ਬਥੇਰੀਆਂ ਆਸ਼ਕੀਆਂ ਤੂੰ ਜਵਾਨੀ ਵਿੱਚ ਮਾਰ ਲਈਆਂ, ਤੂੰ ਹਜੇ ਬੁੱਢੀ ਨਹੀਂ ਹੋਈ, ਪਰ ਸਾਰੀ ਉਮਰ ਇਹ ਕੰਮ ਚੰਗੇ ਨਹੀਂ ਲੱਗਦੇ। ਤੈਨੂੰ ਸਿਰਫ ਤੇਰਾ ਘਰ ਵਾਲਾ ਕੁਲਦੀਪ ਹੀ ਰੱਖ ਸਕਦਾ, ਇਹਦੇ ਤੋਂ ਬਿਨਾਂ ਤੈਨੂੰ ਕੋਈ ਹੋਰ ਬੰਦਾ ਨਹੀਂ ਰੱਖ ਸਕਦਾ। ਇਸ ਲਈ ਤੂੰ ਇੱਥੇ ਹੀ ਰਹਿ ਤੇ ਆਪਣਾ ਘਰ ਵਸਦਾ ਰੱਖ, ਆਪਣੇ ਘਰ ਵਾਲੇ ਦੀ ਵੀ ਇੱਜ਼ਤ ਕਰ। ਮੈਂ ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਚੁੱਪ ਹੋ ਗਈ ਸੀ। ਮੇਰੀ ਮਾਂ ਗੱਲਾਂ-ਗੱਲਾਂ ਵਿੱਚ ਮੇਰੀ ਬਹੁਤ ਬੇਇੱਜ਼ਤੀ ਕਰਦੀ ਸੀ, ਮੈਨੂੰ ਬਹੁਤ ਮਹਿਸੂਸ ਹੁੰਦਾ ਸੀ। ਫਿਰ ਮੈਂ ਇਹ ਕੰਮ ਹੀ ਛੱਡ ਦਿੱਤੇ ਸੀ ਤੇ ਆਪਣੇ ਘਰ ਵਾਲੇ ਦੇ ਨਾਲ ਚੰਗੀ ਬਣ ਕੇ ਰਹਿਣ ਲੱਗ ਪਈ ਸੀ ਤੇ ਕਿਸੇ ਮੁੰਡੇ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਸੀ ਕਰਦੀ, ਨਾ ਹੀ ਵਾਧੂ ਕਿਸੇ ਨੂੰ ਬੁਲਾਉਂਦੀ ਸੀ। ਮੇਰਾ ਘਰ ਵਾਲਾ ਫਿਰ ਇਸ ਗੱਲ ਤੇ ਬਹੁਤ ਖੁਸ਼ ਹੁੰਦਾ ਸੀ। ਉਹ ਕਹਿੰਦਾ ਸੀ ਕਿ ਨੀਰੂ, ਤੂੰ ਬਹੁਤ ਚੰਗੀ ਐ। ਪਹਿਲੀ ਵਾਰ ਕਿਸੇ ਨੇ ਮੈਨੂੰ ਇੰਨੀ ਗੱਲ ਕਹੀ ਸੀ ਤਾਂ ਮੇਰਾ ਵੀ ਮਨ ਖੁਸ਼ ਹੋ ਗਿਆ ਸੀ। ਮੈਂ ਆਪਣੇ ਘਰ ਵਾਲੇ ਨੂੰ ਘੁੱਟ ਕੇ ਗਲੇ ਲਾਇਆ ਤੇ ਮੈਨੂੰ ਉਹ ਕਹਿੰਦਾ ਸੀ ਕਿ ਮੈਂ ਤੈਨੂੰ ਬਹੁਤ ਖੁਸ਼ ਰੱਖੂੰਗਾ। ਹੌਲੀ-ਹੌਲੀ ਮੇਰਾ ਮੁੰਡਾ ਵੀ ਵੱਡਾ ਹੋਣ ਲੱਗ ਪਿਆ ਸੀ। ਮੇਰਾ ਘਰ ਵਾਲਾ ਵੀ ਕੰਮ ਚੰਗਾ ਕਰਦਾ ਸੀ ਤੇ ਮੈਂ ਆਪਣੇ ਤੀਸਰੇ ਘਰ ਵਾਲੇ ਦੇ ਦੇ ਨਾਲ ਆਪਣਾ ਘਰ ਵਸਾ ਲਿਆ ਸੀ ਤੇ ਇੱਕ ਦਿਨ ਉਹ ਕਹਿੰਦਾ ਸੀ ਕਿ ਮੇਰੀ ਧੀ ਨੂੰ ਵੀ ਮੇਰੇ ਕੋਲ ਲੈ ਕੇ ਆ। ਮੈਂ ਆਪਣੀ ਕੁੜੀ ਨੂੰ ਵੀ ਆਪਣੇ ਕੋਲ ਲੈ ਆਈ ਸੀ ਤੇ ਮੇਰੇ ਘਰ ਵਾਲੇ ਨੇ ਉਹਨੂੰ ਆਪਣੀ ਧੀ ਵੀ ਮੰਨ ਲਿਆ ਸੀ ਤੇ ਉਹਨੂੰ ਬਹੁਤ ਪਿਆਰ ਕਰਨ ਲੱਗ ਪਿਆ ਸੀ। ਮੇਰੇ ਦੋ ਬੱਚੇ ਮੇਰੇ ਨਾਲ ਰਹਿੰਦੇ ਸੀ ਤੇ ਮੇਰਾ ਹੱਸਦਾ ਵਸਦਾ ਪਰਿਵਾਰ ਬਣ ਗਿਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।